ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਮਾਘ ਮਹੀਨੇ ਦਾ ਨਾਮ ਹੈ। ਇਸ ਮਹੀਨੇ ਵਿੱਚ ਤੀਰਥਾਂ ਤੇ ਇਸ਼ਨਾਨ ਕਰਨਾ, ਦਾਨ ਪੁੰਨ ਕਰਨਾ ਇਹ ਚੰਗਾ ਮੰਨਿਆ ਗਿਆ ਹੈ। ਇਹ ਧਾਰਨਾ ਵੀ ਇਸ ਮਹੀਨੇ ਵਿੱਚ ਇਸ਼ਨਾਨ ਕਰਨ ਦੇ ਨਾਲ, ਦਾਨ ਪੁੰਨ ਕਰਨ ਦੇ ਨਾਲ ਜਿਹੜਾ ਫਲ ਹੈ ਵਧੇਰੇ ਮਿਲਦਾ ਹੈ। ਗੁਰੂ ਸਾਹਿਬ ਨੇ ਇੱਥੇ ਜਿਸ ਇਸ਼ਨਾਨ ਦੀ ਗੱਲ ਕੀਤੀ ਹੈ, ਜਿਸ ਦਾਨ ਦੀ ਗੱਲ ਕੀਤੀ, ਆਪਾਂ ਉਹਨੂੰ ਵਿਚਾਰਨਾ ਹੈ। ਇੱਕ ਇਸ਼ਨਾਨ ਹੈ ਆਪਾਂ ਤੀਰਥ ਤੇ ਜਾ ਕੇ ਕਰਦੇ ਹਾਂ, ਤੀਰਥਾਂ ਤੇ ਜਾ ਕੇ ਕਰਦੇ ਹਾਂ। ਗੁਰੂ ਸਾਹਿਬ ਆਖਦੇ ਨੇ ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਜੋ ਸਾਧੂ ਜਨ ਹਨ, ਗੁਰਮੁਖ ਜਨ ਹਨ, ਜੋ ਨਾਮ ਵਿੱਚ ਜਿਨ੍ਹਾਂ ਨੇ ਆਪਣੇ ਹਿਰਦੇ ਨੂੰ ਰੰਗਿਆ, ਜੋ ਨਾਮ ਰਤੜੀਆਂ ਰੂਹਾਂ ਨੇ, ਕਹਿੰਦੇ ਉਹਨਾਂ ਦੇ ਚਰਨਾਂ ਦੀ ਜਿਹੜੀ ਧੂੜੀ ਹੈ ਉਹਦੇ ਵਿੱਚ ਇਸ਼ਨਾਨ ਕਰ, ਚਰਨਾਂ ਦੀ ਧੂੜੀ ਨੂੰ ਆਪਣੇ ਮਸਤਕ ਤੇ ਲਾ। ਹਰ ਕਾ ਨਾਮ ਧਿਆਏ ਸੁਣ। ਕਹਿੰਦੇ ਵਾਹਿਗੁਰੂ ਜੀ ਪਰਮਾਤਮਾ ਜੀ ਦੇ ਨਾਮ ਨੂੰ ਸੁਣਨਾ ਕਰ, ਧਿਆਉਣਾ ਕਰ, ਸਭਨਾਂ ਨੂੰ ਕਰ ਦਾਨ। ਜਿਹੜਾ ਦਾਨ ਕਰਨਾ, ਕਹਿੰਦੇ ਜੋ ਤੈਨੂੰ ਸਮਝ ਲੱਗੀ ਹੈ, ਜੋ ਤੈਨੂੰ ਨਾਮ ਜਪ ਕੇ, ਨਾਮ ਸੁਣ ਕੇ ਜੋ ਤੈਨੂੰ ਪ੍ਰਾਪਤੀ ਹੋਈ ਹੈ, ਤੈਨੂੰ ਗਿਆਨ ਮਿਲਿਆ, ਕਹਿੰਦੇ ਉਸ ਗਿਆਨ ਨੂੰ ਹੋਰਨਾਂ ਨਾਲ ਵੀ ਸਾਂਝਾ ਕਰ, ਭਾਵ ਹੋਰਨਾਂ ਨੂੰ ਵੀ ਦਾਨ ਕਰ। ਤੂੰ ਆਪ ਜੁੜਿਆ, ਹੋਰਨਾਂ ਨੂੰ ਵੀ ਜੋੜ। ਇਸ਼ਨਾਨ ਬਾਰੇ ਵੀ ਸਮਝਾ ਦਿੱਤਾ ਹੈ ਵੀ ਸਾਧੂਆਂ ਦੀ ਜਿਹੜੀ ਧੂੜੀ ਹੈ, ਗੁਰਮੁਖਾਂ ਦੇ ਚਰਨਾਂ ਦੀ ਧੂੜੀ, ਉਹਦੇ 'ਚ ਇਸ਼ਨਾਨ ਕਰਨਾ। ਜੋ ਨਾਮ ਤੂੰ ਜਪਿਆ, ਨਾਮ ਸੁਣਿਆ, ਉਹ ਕਹਿੰਦੇ ਹੋਰਨਾਂ ਨੂੰ ਵੀ ਦਾਨ ਕਰ। ਭਾਵ ਜੋ ਤੈਨੂੰ ਸਮਝ ਲੱਗੀ ਹੈ, ਜੋ ਤੈਨੂੰ ਦਾਤ ਮਿਲੀ ਹੈ, ਹੋਰਨਾਂ ਨੂੰ ਵੀ ਆਖਦੇ ਨੇ ਭਾਈ ਤੂੰ ਪਰਮੇਸ਼ਰ ਦੇ ਨਾਲ ਜੋੜਨਾ ਕਰ। ਜਨਮ ਕਰਮ ਮਲ ਉਤਰੈ ਮਨ ਤੇ ਜਾਏ ਗੁਮਾਨ। ਜਨਮ ਕਰਮ ਤੋਂ ਭਾਵ ਜਨਮਾਂ ਜਨਮਾਂ ਦੀ ਇਸ ਮਨ ਨੂੰ ਜੋ ਵਿਕਾਰਾਂ ਦੀ ਮੈਲ ਲੱਗੀ ਹੋਈ ਹੈ, ਕਹਿੰਦੇ ਭਾਈ ਜਦੋਂ ਤੂੰ ਗੁਰਮੁਖਾਂ ਦੀ, ਸਾਧੂਆਂ ਦੀ ਧੂੜੀ ਨੂੰ ਮਸਤਕ ਤੇ ਲਾਵੇਂਗਾ, ਇਸ਼ਨਾਨ ਕਰੇਂਗਾ, ਤੇਰੇ ਜਨਮਾਂ ਜਨਮਾਂ ਦੀ ਜਿਹੜੀ ਮੈਲ ਹੈ ਵਿਕਾਰਾਂ ਦੀ ਲੱਥ ਜਾਵੇਗੀ। ਮਨ ਤੇ ਜਾਏ ਗੁਮਾਨ। ਗੁਮਾਨ ਕਹਿੰਦੇ ਨੇ ਅਹੰਕਾਰ ਨੂੰ, ਤੇਰੇ ਮਨ ਅੰਦਰੋਂ ਅਹੰਕਾਰ ਮਿਟ ਜਾਏਗਾ। ਕਿਉਂਕਿ ਜਦੋਂ ਨਿਮਰਤਾ ਹੋਵੇਗੀ ਤਾਂ ਹੀ ਧੂੜੀ ਮਸਤਕ ਤੇ ਲਾਵਾਂਗੇ।
ਤੇਰੇ ਮਨ ਅੰਦਰੋਂ ਅਹੰਕਾਰ ਖਤਮ ਹੋ ਜਾਏਗਾ। ਬਾਣੀ ਜਦੋਂ ਤੂੰ ਪੜ੍ਹੇਗਾ, ਬਾਣੀ ਨੂੰ ਸੁਣੇਗਾ, ਗੁਰਮੁਖਾਂ ਦੇ ਚਰਨਾਂ ਦੀ ਧੂੜੀ ਨੂੰ ਆਪਣੇ ਮਸਤਕ ਤੇ ਲਾਵੇਂਗਾ, ਤੇਰਾ ਮਨ ਨਿਰਮਲ ਹੋਵੇਗਾ। ਅੱਗੇ ਆਖਦੇ ਨੇ ਕਾਮ ਕ੍ਰੋਧ ਨਾ ਮੋਹੀਐ ਬਿਨਸੈ ਲੋਭ ਸੁਆਨ। ਜਿਹੜੇ ਪੰਜ ਵਿਕਾਰ ਨੇ ਜਿਨ੍ਹਾਂ ਨੇ ਸਾਰੇ ਸੰਸਾਰ ਨੂੰ ਗਰਸਿਆ, ਗੁਰੂ ਸਾਹਿਬ ਆਖਦੇ ਨੇ ਭਾਈ ਉਹ ਤੈਨੂੰ ਪੋਹ ਨਹੀਂ ਸਕਣਗੇ। ਬਿਨਸੈ ਲੋਭ ਸੁਆਨ, ਤੇਰੇ ਅੰਦਰੋਂ ਲੋਭ ਵਾਲੀ ਬਿਰਤੀ ਖਤਮ ਹੋ ਜਾਏਗੀ, ਲੋਭ ਲਾਲਚ ਵਾਲੀ। ਤੇਰੇ ਅੰਦਰੋਂ ਲਾਲਚ ਖਤਮ ਹੋ ਜਾਏਗਾ, ਤ੍ਰਿਸ਼ਨਾ ਮੁੱਕ ਜਾਏਗੀ, ਤੈਨੂੰ ਆਤਮਿਕ ਆਨੰਦ ਦੀ ਪ੍ਰਾਪਤੀ ਹੋਵੇਗੀ। ਅੱਗੇ ਗੁਰੂ ਸਾਹਿਬ ਆਖਦੇ ਨੇ ਸੱਚੇ ਮਾਰਗ ਚਲਦਿਆਂ ਉਸਤਤ ਕਰੇ ਜਹਾਨ। ਜਦੋਂ ਤੂੰ ਕਹਿੰਦੇ ਸੱਚ ਦੇ ਮਾਰਗ ਤੇ ਤੁਰੇਂਗਾ ਜੋ ਗੁਰੂ ਨੇ ਦੱਸਿਆ, ਕਹਿੰਦੇ ਸਾਰੇ ਸੰਸਾਰ ਅੰਦਰ ਤੇਰੀ ਉਸਤਤੀ ਹੋਵੇਗੀ, ਤੇਰੀ ਸੋਭਾ ਹੋਵੇਗੀ। ਸੱਚੇ ਮਾਰਗ ਚਲਦਿਆਂ ਵੀ ਸੱਚ ਦੇ ਰਸਤੇ ਤੇ ਤੁਰੇਂਗਾ। ਇਹ ਸੱਚ ਵੀ ਹੈ, ਜਿਹੜਾ ਸੱਚ ਦਾ ਧਾਰਨੀ ਹੈ, ਆਪਾਂ ਨੂੰ ਆਖਦੇ ਹਾਂ ਇਹ ਸੱਚ ਦੇ ਰਸਤੇ ਤੇ ਤੁਰਨ ਵਾਲਾ ਹੈ। ਸੱਚੇ ਬੰਦੇ ਦੀ ਆਪਾਂ ਸਿਫਤ ਕਰਦੇ ਹਾਂ, ਜਿਹੜਾ ਝੂਠਾ ਹੈ ਉਹਦੇ ਸਾਹਮਣੇ ਨਹੀਂ, ਪਰ ਪਿੱਠ ਪਿੱਛੇ ਸਾਰੇ ਨੂੰ ਮਾੜਾ ਹੀ ਆਖਦੇ ਨੇ ਵੀ ਬੜਾ ਝੂਠਾ ਹੈ, ਝੂਠ ਬੋਲਦਾ ਹੈ। ਸੱਚੇ ਬੰਦੇ ਤੇ ਜਿੱਥੇ ਮਨੁੱਖ ਅੱਖਾਂ ਬੰਦ ਕਰਕੇ ਭਰੋਸਾ ਕਰ ਲੈਂਦਾ ਹੈ, ਉੱਥੇ ਝੂਠਾ ਬੰਦਾ ਸੱਚ ਵੀ ਬੋਲੇ ਤੇ ਉਹਦੇ ਤੇ ਕੋਈ ਯਕੀਨ ਨਹੀਂ ਕਰਦਾ। ਗੁਰੂ ਸਾਹਿਬ ਆਖਦੇ ਤੂੰ ਸੱਚ ਮਾਰਗ ਤੇ ਤੁਰੇਂਗਾ, ਗੁਰੂ ਸਾਹਿਬ ਦੇ ਦੱਸੇ ਹੋਏ ਰਸਤੇ ਤੇ ਤੁਰੇਂਗਾ, ਤੇਰੀ ਸੋਭਾ ਹੋਵੇਗੀ, ਤੇਰੀ ਉਸਤਤੀ ਹੋਵੇਗੀ। ਅਠਸਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਕਹਿੰਦੇ ਤੇਰੇ ਅੰਦਰ ਦਇਆ ਹੋਣੀ ਚਾਹੀਦੀ ਹੈ, ਜੀਵਾਂ ਉੱਤੇ ਦਇਆ ਕਰ ਭਾਈ। ਜਦੋਂ ਤੇਰੇ ਅੰਦਰ ਦਇਆ ਹੋਵੇਗੀ, ਦਇਆ ਭਾਵਨਾ, ਗੁਰੂ ਸਾਹਿਬ ਆਖਦੇ ਨੇ ਤੈਨੂੰ ਅਠਾਹਠ ਤੀਰਥਾਂ ਦਾ ਜਿਹੜਾ ਇਸ਼ਨਾਨ ਕਰਕੇ ਜੋ ਤੈਨੂੰ ਪੁੰਨ ਮਿਲਣਾ ਉਹ ਭਾਈ ਤੈਨੂੰ ਘਰ ਬੈਠਿਆਂ ਮਿਲ ਜਾਏਗਾ, ਜਦੋਂ ਤੇਰੇ ਅੰਦਰ ਦਇਆ ਹੋਵੇਗੀ। ਜਿਸਨੂੰ ਦੇਵੇ ਦਇਆ ਕਰ ਸੋਈ ਪੁਰਖ ਸੁਜਾਨ। ਹੁਣ ਜਿਹੜੀਆਂ ਉੱਪਰ ਸਤਿਗੁਰੂ ਜੀ ਨੇ ਦਾਤਾਂ ਦੱਸੀਆਂ ਨੇ, ਸਾਨੂੰ ਨਿਸ਼ਾਨੀਆਂ ਦੱਸੀਆਂ ਨੇ, ਸਾਨੂੰ ਹੁਕਮ ਕੀਤਾ ਹੈ ਵੀ ਸਾਧੂਆਂ ਦੇ ਧੂੜੀ ਵਿੱਚ ਇਸ਼ਨਾਨ ਕਰਨਾ ਹੈ, ਵੀ ਸਤਸੰਗਤ ਕਰਨੀ ਹੈ, ਸਤਸੰਗੀਆਂ ਨਾਲ ਮਿਲ ਕੇ ਬਾਣੀ ਨੂੰ ਪੜ੍ਹਨਾ ਹੈ, ਸੁਣਨਾ ਹੈ, ਜੋ ਸਮਝ ਲੱਗੇ ਹੋਰਨਾਂ ਨੂੰ ਵੀ ਸਮਝਾਉਣਾ ਹੈ, ਆਪ ਜੁੜਨਾ ਹੈ, ਹੋਰਨਾਂ ਨੂੰ ਵੀ ਜੋੜਨਾ ਹੈ। ਜਿੱਥੇ ਜਨਮਾਂ ਜਨਮਾਂ ਦੀ ਮੈਲ ਉਤਰੇਗੀ, ਮਨ ਨਿਰਮਲ ਹੋਵੇਗਾ, ਹੰਕਾਰ ਖਤਮ ਹੋਵੇਗਾ, ਜਿੱਥੇ ਵਿਕਾਰਾਂ ਤੋਂ ਬੰਦ ਖਲਾਸੀ ਹੋਵੇਗੀ, ਜਿੱਥੇ ਲੋਭ ਲਾਲਚ ਮਿਟੇਗਾ, ਤ੍ਰਿਸ਼ਨਾ ਮੁੱਕੇਗੀ, ਮਨ ਅੰਦਰ ਸੰਤੋਖ ਆਵੇਗਾ, ਜਿੱਥੇ ਕਹਿੰਦੇ ਤੇਰੀ ਉਸਤਤੀ ਹੋਵੇਗੀ ਜਿਸ ਮਾਰਗ ਤੇ ਚੱਲਿਆ।
ਜਦੋਂ ਕਹਿੰਦੇ ਤੂੰ ਦਇਆ ਕਰੇਂਗਾ, ਅਠਾਹਠ ਤੀਰਥਾਂ ਦਾ ਪੁੰਨ ਉਹ ਤੈਨੂੰ ਪ੍ਰਾਪਤ ਹੋਵੇਗਾ। ਇਹ ਸਾਰੀਆਂ ਗੱਲਾਂ ਸਮਝਾਉਣ ਤੋਂ ਬਾਅਦ ਗੁਰੂ ਸਾਹਿਬ ਆਖਦੇ ਨੇ, ਜਿਸ ਨੂੰ ਦੇਵੇ ਦਇਆ ਕਰ, ਜਿਸ ਉੱਤੇ ਵਾਹਿਗੁਰੂ ਜੀ ਦਇਆ ਕਰਕੇ ਇਹ ਦਾਤਾਂ ਬਖਸ਼ ਦਿੰਦੇ ਨੇ, ਭਾਵ ਨਾਮ ਦੀ ਦਾਤ, ਸਤ ਸੰਗਤ ਕਰਨ ਦੀ ਦਾਤ, ਸੇਵਾ ਕਰਨ ਦੀ ਦਾਤ ਜਿਹਨੂੰ ਗੁਰੂ ਬਖਸ਼ ਦਿੰਦਾ ਹੈ, ਸੋਈ ਪੁਰਖ ਸੁਜਾਨ। ਕਹਿੰਦੇ ਉਹ ਮਨੁੱਖ ਫਿਰ ਸਿਆਣਾ, ਉਹ ਸਹੀ ਮਾਰਗ ਨੂੰ ਪਰਖ ਲੈਂਦਾ, ਜੀਵਨ ਦਾ ਸਹੀ ਰਸਤਾ ਕਿਹੜਾ ਹੈ। ਉਹਨੂੰ ਸੱਚ ਝੂਠ ਦਾ ਕਹਿ ਸਕਦੇ ਨਿਬੇੜਾ ਕਰਨਾ ਆ ਜਾਂਦਾ ਵੀ ਸੱਚਾ ਮਾਰਗ ਕਿਹੜਾ ਹੈ, ਕਿਸ ਰਸਤੇ ਤੇ ਤੁਰਿਆਂ ਸੋਭਾ ਹੋਣੀ ਹੈ, ਕਿਸ ਰਸਤੇ ਤੇ ਤੁਰਿਆਂ ਪਰਮੇਸ਼ਰ ਨੇ ਖੁਸ਼ ਹੋਣਾ ਹੈ। ਉਹ ਕਹਿੰਦੇ ਇਸ ਗੱਲ ਨੂੰ ਸਮਝ ਲੈਂਦਾ ਹੈ। ਜਿਨ੍ਹਾਂ ਮਿਲਿਆ ਪ੍ਰਭ ਆਪਣਾ ਨਾਨਕ ਤਿਨ ਕੁਰਬਾਨ, ਜਿਨ੍ਹਾਂ ਨੂੰ ਪ੍ਰਭੂ ਮਿਲ ਪਿਆ, ਜਿਨ੍ਹਾਂ ਨੂੰ ਵਾਹਿਗੁਰੂ ਦੀ ਪ੍ਰਾਪਤੀ ਹੋ ਗਈ ਹੈ, ਗੁਰੂ ਸਾਹਿਬ ਆਖਦੇ ਨੇ ਮੈਂ ਉਹਨਾਂ ਤੋਂ ਕੁਰਬਾਨ ਹਾਂ, ਸਦਕੇ ਹਾਂ। ਅੱਗੇ ਕਿਰਪਾ ਕਰ ਰਹੇ ਨੇ, ਮਾਘ ਸੁੱਚੇ ਸੇ ਕਾਂਢੀਐ ਜਿਨ ਪੂਰਾ ਗੁਰ ਮਿਹਰਬਾਨ। ਵੀ ਮਾਘ ਦੇ ਮਹੀਨੇ ਵਿੱਚ ਉਹਨਾਂ ਨੂੰ ਸੁੱਚੇ ਗਿਣਿਆ ਜਾ ਸਕਦਾ ਹੈ ਜਿਨ੍ਹਾਂ ਤੇ ਪੂਰਾ ਗੁਰੂ ਮਿਹਰਬਾਨ ਹੋ ਗਿਆ ਹੈ, ਜਿਨ੍ਹਾਂ ਤੇ ਗੁਰੂ ਨੇ ਮਿਹਰਬਾਨ ਹੋ ਕੇ ਜਿਨ੍ਹਾਂ ਨੂੰ ਨਾਮ ਦੀ ਦਾਤ ਬਖਸ਼ ਦਿੱਤੀ ਹੈ। ਸੋ ਪੂਰੇ ਸ਼ਬਦ ਵਿੱਚ ਗੁਰੂ ਸਾਹਿਬ ਨੇ ਸਾਨੂੰ ਸਮਝਾਇਆ ਹੈ ਵੀ ਭਾਈ ਸੰਗਤ ਕਰਨੀ ਹੈ, ਸੰਗਤ ਵਿੱਚ ਆ ਕੇ ਜੋ ਸਤਸੰਗੀ ਹਨ, ਗੁਰਮੁਖ ਜਨ ਹਨ, ਉਹਨਾਂ ਦੀ ਚਰਨਾਂ ਦੀ ਧੂੜੀ ਨੂੰ ਮਸਤਕ ਤੇ ਲਾਉਣਾ ਹੈ। ਇਹ ਭਾਈ ਇਹਦਾ ਜਿਹੜਾ ਤੈਨੂੰ ਪੁੰਨ ਹੈ ਅਠਾਹਠ ਤੀਰਥਾਂ ਤੇ ਇਸ਼ਨਾਨ ਕਰਨ ਦੇ ਬਰਾਬਰ ਮਿਲੇਗਾ। ਪਰਮੇਸ਼ਰ ਦੇ ਨਾਮ ਨੂੰ ਸੁਣ, ਪਰਮੇਸ਼ਰ ਦੇ ਨਾਮ ਨੂੰ ਜਪ। ਜਦੋਂ ਨਾਮ ਸੁਣੇਗਾ, ਜਪੇਗਾ, ਜੋ ਤੈਨੂੰ ਸਮਝ ਲੱਗਣੀ ਹੈ, ਕਹਿੰਦੇ ਇਹ ਤੂੰ ਦਾਨ ਕਰਨਾ ਹੈ, ਭਾਵ ਹੋਰਨਾਂ ਨੂੰ ਵੀ ਜੋੜਨਾ ਹੈ ਪਰਮੇਸ਼ਰ ਦੇ ਨਾਲ। ਸੋ ਗੁਰੂ ਸਾਹਿਬ ਅੱਗੇ ਆਪਾਂ ਅਰਦਾਸ ਕਰਨੀ ਹੈ, ਸਤਿਗੁਰੂ ਜੀ ਇਹ ਜੋ ਮਹੀਨਾ ਅੱਜ ਪ੍ਰਾਰੰਭ ਹੋਇਆ ਹੈ, ਸਾਡਾ ਸਮੁੱਚੇ ਸੰਸਾਰ ਦਾ ਆਪਣੇ ਭਾਣੇ ਵਿੱਚ ਆਨੰਦਮਈ, ਸੁਖਮਈ, ਚੜ੍ਹਦੀ ਕਲਾ 'ਚ ਬਤੀਤ ਕਰਾਉਣਾ, ਸਭਨਾਂ ਨੂੰ ਨਾਮ ਦੀਆਂ ਦਾਤਾਂ ਬਖਸ਼ਣੀਆਂ, ਭਰੋਸਾ ਦਾਨ ਬਖਸ਼ਣਾ, ਸਿੱਖੀ ਸਿਦਕ ਬਖਸ਼ਣਾ। ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾਂ ਨੂੰ ਕਰਦਾਨ। ਮਾਘ ਮਹੀਨੇ ਦਾ ਨਾਮ ਹੈ। ਇਸ ਮਹੀਨੇ ਵਿੱਚ ਤੀਰਥਾਂ ਤੇ ਇਸ਼ਨਾਨ ਕਰਨਾ, ਦਾਨ ਪੁੰਨ ਕਰਨਾ ਇਹ ਚੰਗਾ ਮੰਨਿਆ ਗਿਆ ਹੈ। ਇਹ ਧਾਰਨਾ ਵੀ ਇਸ ਮਹੀਨੇ ਵਿੱਚ ਇਸ਼ਨਾਨ ਕਰਨ ਦੇ ਨਾਲ, ਦਾਨ ਪੁੰਨ ਕਰਨ ਦੇ ਨਾਲ ਜਿਹੜਾ ਫਲ ਹੈ ਵਧੇਰੇ ਮਿਲਦਾ ਹੈ।
ਗੁਰੂ ਸਾਹਿਬ ਨੇ ਇੱਥੇ ਜਿਸ ਇਸ਼ਨਾਨ ਦੀ ਗੱਲ ਕੀਤੀ ਹੈ, ਜਿਸ ਦਾਨ ਦੀ ਗੱਲ ਕੀਤੀ, ਆਪਾਂ ਉਹਨੂੰ ਵਿਚਾਰਨਾ ਹੈ। ਇੱਕ ਇਸ਼ਨਾਨ ਹੈ ਆਪਾਂ ਤੀਰਥ ਤੇ ਜਾ ਕੇ ਕਰਦੇ ਹਾਂ, ਤੀਰਥਾਂ ਤੇ ਜਾ ਕੇ ਕਰਦੇ ਹਾਂ। ਗੁਰੂ ਸਾਹਿਬ ਆਖਦੇ ਨੇ ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਜੋ ਸਾਧੂ ਜਨ ਹਨ, ਗੁਰਮੁਖ ਜਨ ਹਨ, ਜੋ ਨਾਮ ਵਿੱਚ ਜਿਨ੍ਹਾਂ ਨੇ ਆਪਣੇ ਹਿਰਦੇ ਨੂੰ ਰੰਗਿਆ, ਜੋ ਨਾਮ ਰਤੜੀਆਂ ਰੂਹਾਂ ਨੇ, ਕਹਿੰਦੇ ਉਹਨਾਂ ਦੇ ਚਰਨਾਂ ਦੀ ਜਿਹੜੀ ਧੂੜੀ ਹੈ ਉਹਦੇ ਵਿੱਚ ਇਸ਼ਨਾਨ ਕਰ, ਚਰਨਾਂ ਦੀ ਧੂੜੀ ਨੂੰ ਆਪਣੇ ਮਸਤਕ ਤੇ ਲਾ। ਹਰ ਕਾ ਨਾਮ ਧਿਆਏ ਸੁਣ। ਕਹਿੰਦੇ ਵਾਹਿਗੁਰੂ ਜੀ ਪਰਮਾਤਮਾ ਜੀ ਦੇ ਨਾਮ ਨੂੰ ਸੁਣਨਾ ਕਰ, ਧਿਆਉਣਾ ਕਰ, ਸਭਨਾਂ ਨੂੰ ਕਰ ਦਾਨ। ਜਿਹੜਾ ਦਾਨ ਕਰਨਾ, ਕਹਿੰਦੇ ਜੋ ਤੈਨੂੰ ਸਮਝ ਲੱਗੀ ਹੈ, ਜੋ ਤੈਨੂੰ ਨਾਮ ਜਪ ਕੇ, ਨਾਮ ਸੁਣ ਕੇ ਜੋ ਤੈਨੂੰ ਪ੍ਰਾਪਤੀ ਹੋਈ ਹੈ, ਤੈਨੂੰ ਗਿਆਨ ਮਿਲਿਆ, ਕਹਿੰਦੇ ਉਸ ਗਿਆਨ ਨੂੰ ਹੋਰਨਾਂ ਨਾਲ ਵੀ ਸਾਂਝਾ ਕਰ, ਭਾਵ ਹੋਰਨਾਂ ਨੂੰ ਵੀ ਦਾਨ ਕਰ। ਤੂੰ ਆਪ ਜੁੜਿਆ, ਹੋਰਨਾਂ ਨੂੰ ਵੀ ਜੋੜ। ਇਸ਼ਨਾਨ ਬਾਰੇ ਵੀ ਸਮਝਾ ਦਿੱਤਾ ਹੈ ਵੀ ਸਾਧੂਆਂ ਦੀ ਜਿਹੜੀ ਧੂੜੀ ਹੈ, ਗੁਰਮੁਖਾਂ ਦੇ ਚਰਨਾਂ ਦੀ ਧੂੜੀ, ਉਹਦੇ 'ਚ ਇਸ਼ਨਾਨ ਕਰਨਾ। ਜੋ ਨਾਮ ਤੂੰ ਜਪਿਆ, ਨਾਮ ਸੁਣਿਆ, ਉਹ ਕਹਿੰਦੇ ਹੋਰਨਾਂ ਨੂੰ ਵੀ ਦਾਨ ਕਰ। ਭਾਵ ਜੋ ਤੈਨੂੰ ਸਮਝ ਲੱਗੀ ਹੈ, ਜੋ ਤੈਨੂੰ ਦਾਤ ਮਿਲੀ ਹੈ, ਹੋਰਨਾਂ ਨੂੰ ਵੀ ਆਖਦੇ ਨੇ ਭਾਈ ਤੂੰ ਪਰਮੇਸ਼ਰ ਦੇ ਨਾਲ ਜੋੜਨਾ ਕਰ। ਜਨਮ ਕਰਮ ਮਲ ਉਤਰੈ ਮਨ ਤੇ ਜਾਏ ਗੁਮਾਨ। ਜਨਮ ਕਰਮ ਤੋਂ ਭਾਵ ਜਨਮਾਂ ਜਨਮਾਂ ਦੀ ਇਸ ਮਨ ਨੂੰ ਜੋ ਵਿਕਾਰਾਂ ਦੀ ਮੈਲ ਲੱਗੀ ਹੋਈ ਹੈ, ਕਹਿੰਦੇ ਭਾਈ ਜਦੋਂ ਤੂੰ ਗੁਰਮੁਖਾਂ ਦੀ ਸਾਧੂਆਂ ਦੀ ਧੂੜੀ ਨੂੰ ਮਸਤਕ ਤੇ ਲਾਵੇਂਗਾ, ਇਸ਼ਨਾਨ ਕਰੇਂਗਾ, ਤੇਰੇ ਜਨਮਾਂ ਜਨਮਾਂ ਦੀ ਜਿਹੜੀ ਮੈਲ ਹੈ ਵਿਕਾਰਾਂ ਦੀ ਲੱਥ ਜਾਵੇਗੀ। ਮਨ ਤੇ ਜਾਏ ਗੁਮਾਨ। ਗੁਮਾਨ ਕਹਿੰਦੇ ਨੇ ਅਹੰਕਾਰ ਨੂੰ, ਤੇਰੇ ਮਨ ਅੰਦਰੋਂ ਅਹੰਕਾਰ ਮਿਟ ਜਾਏਗਾ। ਕਿਉਂਕਿ ਜਦੋਂ ਨਿਮਰਤਾ ਹੋਵੇਗੀ ਤਾਂ ਹੀ ਧੂੜੀ ਮਸਤਕ ਤੇ ਲਾਵਾਂਗੇ। ਤੇਰੇ ਮਨ ਅੰਦਰੋਂ ਅਹੰਕਾਰ ਖਤਮ ਹੋ ਜਾਏਗਾ। ਬਾਣੀ ਜਦੋਂ ਤੂੰ ਪੜ੍ਹੇਗਾ, ਬਾਣੀ ਨੂੰ ਸੁਣੇਗਾ, ਗੁਰਮੁਖਾਂ ਦੇ ਚਰਨਾਂ ਦੀ ਧੂੜੀ ਨੂੰ ਆਪਣੇ ਮਸਤਕ ਤੇ ਲਾਵੇਂਗਾ, ਤੇਰਾ ਮਨ ਨਿਰਮਲ ਹੋਵੇਗਾ। ਅੱਗੇ ਆਖਦੇ ਨੇ ਕਾਮ ਕ੍ਰੋਧ ਨਾ ਮੋਹੀਐ ਬਿਨਸੈ ਲੋਭ ਸੁਆਨ। ਜਿਹੜੇ ਪੰਜ ਵਿਕਾਰ ਨੇ ਜਿਨ੍ਹਾਂ ਨੇ ਸਾਰੇ ਸੰਸਾਰ ਨੂੰ ਗਰਸਿਆ, ਗੁਰੂ ਸਾਹਿਬ ਆਖਦੇ ਨੇ ਭਾਈ ਉਹ ਤੈਨੂੰ ਪੋਹ ਨਹੀਂ ਸਕਣਗੇ। ਬਿਨਸੈ ਲੋਭ ਸੁਆਨ, ਤੇਰੇ ਅੰਦਰੋਂ ਲੋਭ ਵਾਲੀ ਬਿਰਤੀ ਖਤਮ ਹੋ ਜਾਏਗੀ, ਲੋਭ ਲਾਲਚ ਵਾਲੀ।
ਤੇਰੇ ਅੰਦਰੋਂ ਲਾਲਚ ਖਤਮ ਹੋ ਜਾਏਗਾ, ਤ੍ਰਿਸ਼ਨਾ ਮੁੱਕ ਜਾਏਗੀ, ਤੈਨੂੰ ਆਤਮਿਕ ਆਨੰਦ ਦੀ ਪ੍ਰਾਪਤੀ ਹੋਵੇਗੀ। ਅੱਗੇ ਗੁਰੂ ਸਾਹਿਬ ਆਖਦੇ ਨੇ, ਸੱਚੇ ਮਾਰਗ ਚਲਦਿਆਂ ਉਸਤਤ ਕਰੇ ਜਹਾਨ। ਜਦੋਂ ਤੂੰ ਕਹਿੰਦੇ ਸੱਚ ਦੇ ਮਾਰਗ ਤੇ ਤੁਰੇਂਗਾ ਜੋ ਗੁਰੂ ਨੇ ਦੱਸਿਆ, ਕਹਿੰਦੇ ਸਾਰੇ ਸੰਸਾਰ ਅੰਦਰ ਤੇਰੀ ਉਸਤਤੀ ਹੋਵੇਗੀ, ਤੇਰੀ ਸੋਭਾ ਹੋਵੇਗੀ। ਸੱਚੇ ਮਾਰਗ ਚਲਦਿਆਂ ਵੀ ਸੱਚ ਦੇ ਰਸਤੇ ਤੇ ਤੁਰੇਂਗਾ। ਇਹ ਸੱਚ ਵੀ ਹੈ ਜਿਹੜਾ ਸੱਚ ਦਾ ਧਾਰਨੀ ਹੈ, ਆਪਾਂ ਨੂੰ ਆਖਦੇ ਹਾਂ ਇਹ ਸੱਚ ਦੇ ਰਸਤੇ ਤੇ ਤੁਰਨ ਵਾਲਾ ਹੈ। ਸੱਚੇ ਬੰਦੇ ਦੀ ਆਪਾਂ ਸਿਫਤ ਕਰਦੇ ਹਾਂ, ਜਿਹੜਾ ਝੂਠਾ ਹੈ ਉਹਦੇ ਸਾਹਮਣੇ ਨਹੀਂ, ਪਰ ਪਿੱਠ ਪਿੱਛੇ ਸਾਰੇ ਨੂੰ ਮਾੜਾ ਹੀ ਆਖਦੇ ਨੇ ਵੀ ਬੜਾ ਝੂਠਾ ਹੈ, ਝੂਠ ਬੋਲਦਾ ਹੈ। ਸੱਚੇ ਬੰਦੇ ਤੇ ਜਿੱਥੇ ਮਨੁੱਖ ਅੱਖਾਂ ਬੰਦ ਕਰਕੇ ਭਰੋਸਾ ਕਰ ਲੈਂਦਾ ਹੈ, ਉੱਥੇ ਝੂਠਾ ਬੰਦਾ ਸੱਚ ਵੀ ਬੋਲੇ ਤੇ ਉਹਦੇ ਤੇ ਕੋਈ ਯਕੀਨ ਨਹੀਂ ਕਰਦਾ। ਗੁਰੂ ਸਾਹਿਬ ਆਖਦੇ ਤੂੰ ਸੱਚ ਮਾਰਗ ਤੇ ਤੁਰੇਂਗਾ, ਗੁਰੂ ਸਾਹਿਬ ਦੇ ਦੱਸੇ ਹੋਏ ਰਸਤੇ ਤੇ ਤੁਰੇਂਗਾ, ਤੇਰੀ ਸੋਭਾ ਹੋਵੇਗੀ, ਤੇਰੀ ਉਸਤਤੀ ਹੋਵੇਗੀ। ਅਠਸਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਕਹਿੰਦੇ ਤੇਰੇ ਅੰਦਰ ਦਇਆ ਹੋਣੀ ਚਾਹੀਦੀ ਹੈ, ਜੀਵਾਂ ਉੱਤੇ ਦਇਆ ਕਰ ਭਾਈ। ਜਦੋਂ ਤੇਰੇ ਅੰਦਰ ਦਇਆ ਹੋਵੇਗੀ, ਦਇਆ ਭਾਵਨਾ, ਗੁਰੂ ਸਾਹਿਬ ਆਖਦੇ ਨੇ ਤੈਨੂੰ ਅਠਾਹਠ ਤੀਰਥਾਂ ਦਾ ਜਿਹੜਾ ਇਸ਼ਨਾਨ ਕਰਕੇ ਜੋ ਤੈਨੂੰ ਪੁੰਨ ਮਿਲਣਾ ਉਹ ਭਾਈ ਤੈਨੂੰ ਘਰ ਬੈਠਿਆਂ ਮਿਲ ਜਾਏਗਾ, ਜਦੋਂ ਤੇਰੇ ਅੰਦਰ ਦਇਆ ਹੋਵੇਗੀ। ਜਿਸਨੂੰ ਦੇਵੇ ਦਇਆ ਕਰ ਸੋਈ ਪੁਰਖ ਸੁਜਾਨ। ਹੁਣ ਜਿਹੜੀਆਂ ਉੱਪਰ ਸਤਿਗੁਰੂ ਜੀ ਨੇ ਦਾਤਾਂ ਦੱਸੀਆਂ ਨੇ, ਸਾਨੂੰ ਨਿਸ਼ਾਨੀਆਂ ਦੱਸੀਆਂ ਨੇ, ਸਾਨੂੰ ਹੁਕਮ ਕੀਤਾ ਹੈ ਵੀ ਸਾਧੂਆਂ ਦੇ ਧੂੜੀ ਵਿੱਚ ਇਸ਼ਨਾਨ ਕਰਨਾ ਹੈ, ਵੀ ਸਤਸੰਗਤ ਕਰਨੀ ਹੈ, ਸਤਸੰਗੀਆਂ ਨਾਲ ਮਿਲ ਕੇ ਬਾਣੀ ਨੂੰ ਪੜ੍ਹਨਾ ਹੈ, ਸੁਣਨਾ ਹੈ, ਜੋ ਸਮਝ ਲੱਗੇ ਹੋਰਨਾਂ ਨੂੰ ਵੀ ਸਮਝਾਉਣਾ ਹੈ, ਆਪ ਜੁੜਨਾ ਹੈ, ਹੋਰਨਾਂ ਨੂੰ ਵੀ ਜੋੜਨਾ ਹੈ। ਜਿੱਥੇ ਜਨਮਾਂ ਜਨਮਾਂ ਦੀ ਮੈਲ ਉਤਰੇਗੀ, ਮਨ ਨਿਰਮਲ ਹੋਵੇਗਾ, ਹੰਕਾਰ ਖਤਮ ਹੋਵੇਗਾ, ਜਿੱਥੇ ਵਿਕਾਰਾਂ ਤੋਂ ਬੰਦ ਖਲਾਸੀ ਹੋਵੇਗੀ, ਜਿੱਥੇ ਲੋਭ ਲਾਲਚ ਮਿਟੇਗਾ, ਤ੍ਰਿਸ਼ਨਾ ਮੁੱਕੇਗੀ, ਮਨ ਅੰਦਰ ਸੰਤੋਖ ਆਵੇਗਾ, ਜਿੱਥੇ ਕਹਿੰਦੇ ਤੇਰੀ ਉਸਤਤੀ ਹੋਵੇਗੀ ਜਿਸ ਮਾਰਗ ਤੇ ਚੱਲਿਆ। ਜਦੋਂ ਕਹਿੰਦੇ ਤੂੰ ਦਇਆ ਕਰੇਗਾ, ਅਠਾਹਠ ਤੀਰਥਾਂ ਦਾ ਪੁੰਨ ਉਹ ਤੈਨੂੰ ਪ੍ਰਾਪਤ ਹੋਵੇਗਾ। ਇਹ ਸਾਰੀਆਂ ਗੱਲਾਂ ਸਮਝਾਉਣ ਤੋਂ ਬਾਅਦ ਗੁਰੂ ਸਾਹਿਬ ਆਖਦੇ ਨੇ, ਜਿਸ ਨੂੰ ਦੇਵੇ ਦਇਆ ਕਰ, ਜਿਸ ਉੱਤੇ ਵਾਹਿਗੁਰੂ ਜੀ ਦਇਆ ਕਰਕੇ ਇਹ ਦਾਤਾਂ ਬਖਸ਼ ਦਿੰਦੇ ਨੇ, ਭਾਵ ਨਾਮ ਦੀ ਦਾਤ, ਸਤ ਸੰਗਤ ਕਰਨ ਦੀ ਦਾਤ, ਸੇਵਾ ਕਰਨ ਦੀ ਦਾਤ ਜਿਹਨੂੰ ਗੁਰੂ ਬਖਸ਼ ਦਿੰਦਾ ਹੈ, ਸੋਈ ਪੁਰਖ ਸੁਜਾਨ। ਕਹਿੰਦੇ ਉਹ ਮਨੁੱਖ ਫਿਰ ਸਿਆਣਾ, ਉਹ ਸਹੀ ਮਾਰਗ ਨੂੰ ਪਰਖ ਲੈਂਦਾ ਜੀਵਨ ਦਾ ਸਹੀ ਰਸਤਾ ਕਿਹੜਾ ਹੈ। ਉਹਨੂੰ ਸੱਚ ਝੂਠ ਦਾ ਕਹਿ ਸਕਦੇ ਹਾਂ ਨਿਬੇੜਾ ਕਰਨਾ ਆ ਜਾਂਦਾ ਵੀ ਸੱਚਾ ਮਾਰਗ ਕਿਹੜਾ ਹੈ, ਕਿਸ ਰਸਤੇ ਤੇ ਤੁਰਿਆਂ ਸੋਭਾ ਹੋਣੀ ਹੈ, ਕਿਸ ਰਸਤੇ ਤੇ ਤੁਰਿਆਂ ਪਰਮੇਸ਼ਰ ਨੇ ਖੁਸ਼ ਹੋਣਾ ਹੈ। ਉਹ ਕਹਿੰਦੇ ਇਸ ਗੱਲ ਨੂੰ ਸਮਝ ਲੈਂਦਾ ਹੈ। ਜਿਨ੍ਹਾਂ ਮਿਲਿਆ ਪ੍ਰਭ ਆਪਣਾ ਨਾਨਕ ਤਿਨ ਕੁਰਬਾਨ, ਜਿਨ੍ਹਾਂ ਨੂੰ ਪ੍ਰਭੂ ਮਿਲ ਪਿਆ, ਜਿਨ੍ਹਾਂ ਨੂੰ ਵਾਹਿਗੁਰੂ ਦੀ ਪ੍ਰਾਪਤੀ ਹੋ ਗਈ ਹੈ, ਗੁਰੂ ਸਾਹਿਬ ਆਖਦੇ ਨੇ ਮੈਂ ਉਹਨਾਂ ਤੋਂ ਕੁਰਬਾਨ ਹਾਂ, ਸਦਕੇ ਹਾਂ। ਅੱਗੇ ਕਿਰਪਾ ਕਰ ਰਹੇ ਨੇ, ਮਾਘ ਸੁੱਚੇ ਸੇ ਕਾਂਢੀਐ ਜਿਨ ਪੂਰਾ ਗੁਰ ਮਿਹਰਬਾਨ। ਵੀ ਮਾਘ ਦੇ ਮਹੀਨੇ ਵਿੱਚ ਉਹਨਾਂ ਨੂੰ ਸੁੱਚੇ ਗਿਣਿਆ ਜਾ ਸਕਦਾ ਹੈ ਜਿਨ੍ਹਾਂ ਤੇ ਪੂਰਾ ਗੁਰੂ ਮਿਹਰਬਾਨ ਹੋ ਗਿਆ ਹੈ, ਜਿਨ੍ਹਾਂ ਤੇ ਗੁਰੂ ਨੇ ਮਿਹਰਬਾਨ ਹੋ ਕੇ ਜਿਨ੍ਹਾਂ ਨੂੰ ਨਾਮ ਦੀ ਦਾਤ ਬਖਸ਼ ਦਿੱਤੀ ਹੈ। ਸੋ ਪੂਰੇ ਸ਼ਬਦ ਵਿੱਚ ਗੁਰੂ ਸਾਹਿਬ ਨੇ ਸਾਨੂੰ ਸਮਝਾਇਆ ਹੈ ਵੀ ਭਾਈ ਸੰਗਤ ਕਰਨੀ ਹੈ, ਸੰਗਤ ਵਿੱਚ ਆ ਕੇ ਜੋ ਸਤਸੰਗੀ ਹਨ, ਗੁਰਮੁਖ ਜਨ ਹਨ, ਉਹਨਾਂ ਦੀ ਚਰਨਾਂ ਦੀ ਧੂੜੀ ਨੂੰ ਮਸਤਕ ਤੇ ਲਾਉਣਾ ਹੈ। ਇਹ ਭਾਈ ਇਹਦਾ ਜਿਹੜਾ ਤੈਨੂੰ ਪੁੰਨ ਹੈ ਅਠਾਹਠ ਤੀਰਥਾਂ ਤੇ ਇਸ਼ਨਾਨ ਕਰਨ ਦੇ ਬਰਾਬਰ ਮਿਲੇਗਾ। ਪਰਮੇਸ਼ਰ ਦੇ ਨਾਮ ਨੂੰ ਸੁਣ, ਪਰਮੇਸ਼ਰ ਦੇ ਨਾਮ ਨੂੰ ਜਪ। ਜਦੋਂ ਨਾਮ ਸੁਣੇਗਾ, ਜਪੇਗਾ, ਜੋ ਤੈਨੂੰ ਸਮਝ ਲੱਗਣੀ ਹੈ, ਕਹਿੰਦੇ ਇਹ ਤੂੰ ਦਾਨ ਕਰਨਾ ਹੈ, ਭਾਵ ਹੋਰਨਾਂ ਨੂੰ ਵੀ ਜੋੜਨਾ ਹੈ ਪਰਮੇਸ਼ਰ ਦੇ ਨਾਲ। ਸੋ ਗੁਰੂ ਸਾਹਿਬ ਅੱਗੇ ਆਪਾਂ ਅਰਦਾਸ ਕਰਨੀ ਹੈ, ਸਤਿਗੁਰੂ ਜੀ ਇਹ ਜੋ ਮਹੀਨਾ ਅੱਜ ਪ੍ਰਾਰੰਭ ਹੋਇਆ ਹੈ ਸਾਡਾ ਸਮੁੱਚੇ ਸੰਸਾਰ ਦਾ, ਆਪਣੇ ਭਾਣੇ ਵਿੱਚ ਆਨੰਦਮਈ, ਸੁਖਮਈ, ਚੜ੍ਹਦੀ ਕਲਾ ਚ ਬਤੀਤ ਕਰਾਉਣਾ, ਸਭਨਾਂ ਨੂੰ ਨਾਮ ਦੀਆਂ ਦਾਤਾਂ ਬਖਸ਼ਣੀਆਂ, ਭਰੋਸਾ ਦਾਨ ਬਖਸ਼ਣਾ, ਸਿੱਖੀ ਸਿਦਕ ਬਖਸ਼ਣਾ।